ਅੱਜ ਆਪਣੇ ਖੱਡੇ ਦੀ ਹੋ ਗਈ ਸਮਾਪਤੀ। ਬਸ ਖੱਡਾ ਆਪਾਂ ਲੱਗਿਆ ਭਰਨ ਬਾਈ। ਹੁਣ ਦੇਖਾਂਗੇ ਕੋਈ ਨਵਾਂ ਥਾਂ ਲੱਭਾਂਗੇ ਤੇ ਫੇਰ ਧਰਾਂਗੇ ਉੱਥੇ ਖੱਡਾ। ਹੋ ਸਕੇ ਰੱਬ ਬਾਬਾ ਕਿਰਪਾ ਕਰਦੇ ਆ, ਨਹੀਂ ਪਤਾ ਮਸ਼ੀਨ ਲੈ ਆਈਏ ਆਪਾਂ ਰੰਦਾ ਮਸ਼ੀਨ, ਨਹੀਂ ਫਿਰ ਇਹ ਕੰਮ ਤਾਂ ਕਿਧਰੇ ਗਿਆ ਨਹੀਂ ਖੱਡੇ ਵਾਲਾ ਥਾਂ। ਪਰ ਰੰਨਾ ਮਸ਼ੀਨ ਨੇ ਆਪਦਾ ਕੰਮ ਕਰਨਾ, ਇਹਨੇ ਆਪਦਾ ਕੰਮ ਕਰਨਾ। ਇਹ ਥੋੜ੍ਹਾ ਥਾਂ ਹੁੰਦਾ ਜਿਹੜਾ ਉੱਚਾ ਨੀਵਾਂ, ਉੱਥੇ ਵੀ ਵਧੀਆ ਕੰਮ ਕਰਦਾ। ਹੁਣ ਜੀਰੀ ਲਾ ਕੇ ਉਹ ਤੋਂ ਬਾਅਦ ਧਰਾਂਗੇ। ਉਹਨਾਂ ਟਾਈਮ ਚੱਲਾਂਗੇ ਲੋਕਲ ਆਪਾਂ ਪੱਠੇ ਵਾਲਿਆਂ ਨਾਲ ਚੱਲ ਲਾਉਂਦੇ ਆ ਪੰਦਰਾਂ ਦਿਨ ਵੀਹ ਦਿਨ। ਚਾਰੇ ਟਰੈਕਟਰ ਹੋ ਗਏ ਵਿਹਲੇ ਆਪਣੇ। ਹੁਣ ਖੱਡੇ ਦੀ ਕਰਤੀ ਸਮਾਪਤੀ ਆਪਾਂ। ਬਸ ਭਰ ਕੇ ਉਹ ਤੋਂ ਬਾਅਦ ਲੀਹਾਂ ਚੱਕ ਲੈਣੀਆਂ ਨੇ, ਲੀਹਾਂ ਚੱਕ ਕੇ ਫੱਟੀਆਂ ਸਾਰਾ ਸਮਾਨ ਦੇਣਾ ਸਾਂਭ। ਇਹ ਮਿੱਟੀ ਸਾਰੀ ਖਣਿਆ ਕੇ ਇਹਨੂੰ ਕਰ ਦੇਣਾ ਇੱਕੋ ਜਿਹਾ। ਥੱਲੋਂ ਭਰਨਾ ਔਖਾ ਸੀਗਾ, ਤਾਂ ਕਰਕੇ ਤਾਂ ਤੋਂ ਝਿਰੀ 'ਚ ਸਿੱਟਤੀ ਮਿੱਟੀ। ਉੱਚਾ ਹੋ ਜੂ, ਨਾਲ ਟਰੈਕਟਰ ਲੰਘਦਾ ਹੋ ਜੂਗਾ ਇਹਦੇ ਵਿੱਚ ਦੀ। ਨਾਲ ਤਾਹਾਂ ਲਈ ਮਿੱਟੀ ਫਿਰ ਥੱਲੋਂ ਲਿਆਉਣੀ ਪੈਂਦੀ ਮੋੜ ਕੇ, ਨਹੀਂ ਤਾਹਾਂ ਦੀ ਲੋਟ ਰਹਿੰਦੀ ਆ ਸੌਖੀ ਜਿਹੀ ਥੋੜ੍ਹੀ। ਅੱਜ ਮੇਰਾ ਰੱਬ ਨੇ ਵੀ ਸਾਥ ਦਿੱਤਾ, ਮੀਂਹ ਪਾ ਕੇ ਜਾਵਾਂ ਸੁੱਕਾ ਤੇ ਜਿੱਥੇ ਸਾਰਾ ਗਿੱਲਾ ਵੀ ਹੋ ਗਿਆ। ਨਹੀਂ ਹਲ ਲਾਉਣੇ ਪੈਂਦੇ, ਦੋਨੇ ਟਰੈਕਟਰ ਚਲਾਉਣੇ ਪੈਂਦੇ, ਹੁਣ ਇੱਕ ਟਰੈਕਟਰ ਨਾਲ ਹੀ ਕੰਮ ਸਰ ਜੂਗਾ। ਇਹ ਸਾਰੇ ਥਾਂ 'ਚੋਂ ਆਪਾਂ ਚੱਕੀ ਆ ਬਾਈ ਪੰਜ ਸੌ ਟਰਾਲੀ। ਦੋ ਮਹੀਨੇ ਹੋ ਗਏ ਆਪਣੇ ਖੱਡੇ ਚੱਲਦੇ ਨੂੰ, ਥੋੜ੍ਹਾ ਵਿੱਚ ਦੀ ਗੈਪ ਪਾ ਦਿੰਦੇ ਸੀਗੇ, ਗੈਪ ਪਾ ਦਿੰਦੇ ਦੀ ਹੋ ਗਏ ਦੋ ਪੂਰੇ ਦੋ ਮਹੀਨੇ ਹੋ ਗਏ ਆਪਾਂ ਨੂੰ। ਹੁਣ ਵੀ ਜ਼ਿਆਦਾ ਡੂੰਘਾਈ ਹੋਣ ਕਰਕੇ ਬਾਈ ਦਾ ਜਿਹਦਾ ਰੇਤਾ ਸੀ ਜਵਾਬ ਦੇ ਗਿਆ, ਕਹਿੰਦਾ ਬਾਹਲਾ ਡੂੰਘਾ ਹੋ ਜੂਗਾ, ਤਾਂ ਕਰਕੇ ਬਾਅਦ ਨੂੰ ਪੱਟਣਾ ਪੈ ਗਿਆ, ਨਹੀਂ ਹੋਰ ਚਲਾ ਦਿੰਦੇ ਦਸ ਦਿਨ। ਉਸ ਤੋਂ ਬਾਅਦ ਉਹ ਸਾਹਮਣੇ ਖੱਡਾ ਪਿਆ ਉੱਚਾ ਜਿਹਾ ਪਿਆ ਇੱਕ, ਆਹ ਟਿੱਬੇ 'ਤੇ ਲਾਉਣਾ, ਇਹ ਤੋਂ ਬਾਅਦ ਇਹ ਚੱਕਣਾ ਤਿੰਨ ਸੌ ਟਰਾਲੀ।